ਨਾਮ ਦੀ ਆਮ ਆਦਮੀ ਪਾਰਟੀ ਸਰ- ਸਰਕਾਰ ਹੈ। ਆ ਸਰਕਾਰ ਅਹੰਕਾਰੀ ਸਰਕਾਰ ਹੈ। ਆ ਮਸਲਾ ਅੱਜ ਮੇਅਰ ਸਾਹਿਬਾ ਦੇ ਐਟੀਟਿਊਡ ਦਾ, ਮੇਅਰ ਸਾਹਿਬਾ ਦਾ ਵਰਤਾਵ, ਜਿਸ ਤਰ੍ਹਾਂ ਉਹਨਾਂ ਨੇ ਸਾਡੇ ਲੀਡਰ ਆਫ the house ਇਹਨਾਂ ਦਾ ਅਪਮਾਨ ਜਿਸ ਤਰ੍ਹਾਂ ਕੀਤਾ ਹੈ, ਜਿਸ ਤਰ੍ਹਾਂ ਲੈਂਗੁਏਜ, ਜਿਸ ਭਾਸ਼ਾ 'ਚ ਤੇ ਜਿਸ ਤਰ੍ਹਾਂ ਦੀ ਹੱਥੋਂ ਪਾਈ ਉੱਥੇ ਸਿਕਿਉਰਿਟੀ ਨਾਲ ਕਰਵਾਈ ਹੈ, ਆਹ ਇਕੱਲੇ ਮੇਅਰ ਸਾਹਿਬਾ ਦਾ ਨਹੀਂ, ਆਹ ਇੱਕ ਛੋਟਾ ਜਿਹਾ ਐਗਜ਼ਾਮਪਲ ਹੈ ਸਰਕਾਰ ਦੇ ਅਹੰਕਾਰ ਦਾ। ਆਪਣੇ ਆਪ ਨੂੰ ਆਮ ਆਦਮੀ ਪਾਰਟੀ ਸਰਕਾਰ ਕਹਿਣ ਵਾਲੀ, ਲੋਕਾਂ ਦੇ ਨਾਲ ਜੁੜੀ ਹੋਈ ਸਰਕਾਰ ਕਹਿਣ ਵਾਲੀ, ਅੱਜ ਲੋਕਾਂ ਦੀ ਦੁੱਖ ਤਕਲੀਫਾਂ ਸੁਣਨ ਤੋਂ ਵੀ ਉਹਨਾਂ ਨੂੰ ਸ਼ਰਮ ਆ ਰਹੀ ਹੈ, ਆਪਣਾ ਮੂੰਹ ਛਿਪਾ ਰਹੀ ਹੈ। ਇਹ ਸਾਰੇ ਮਸਲੇ ਦੇ ਅੰਦਰ ਆ ਜਿਹੜਾ ਅਹੰਕਾਰ ਇਹਨਾਂ ਦਾ ਬੋਲਦਾ ਹੈ, ਉਸ ਅਹੰਕਾਰ ਦਾ ਇਲਾਜ ਲੋਕਾਂ ਨੇ ਕਰਨਾ ਹੈ। ਇਸ ਇਹਨਾਂ ਦੇ ਇਸ ਰਵੱਈਏ ਦੇ ਪਿੱਛੇ ਜੋ ਗੱਲ ਮੈਂ ਸਮਝਿਆ, ਇਸ ਚੋਂ ਸਾਰੇ ਮਸਲੇ ਦੇ ਅੰਦਰ ਭ੍ਰਿਸ਼ਟਾਚਾਰ ਦੀ, ਕਰਪਸ਼ਨ ਦੀ, ਜਿਹਨੂੰ ਖੁਦ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਹੈ ਕੈਂਸਰ ਹੈ, ਉਸ ਕੈਂਸਰ ਦੀ ਬੂ ਆ ਰਹੀ ਹੈ। ਮੈਂ ਵੀ ਜਿੰਨਾ ਕੁ ਮੈਂ ਸਮਝਦਾ, ਕਿਉਂਕਿ ਮੈਂ ਡਾਕਟਰ ਹੈ ਨਹੀਂ ਉਹਨਾਂ ਵਾਂਗੂ, ਪਰ ਮੈਂ ਦੇਖਿਆ ਵੀ ਸਾਰੇ ਮਸਲੇ ਦੇ ਅੰਦਰ ਕਰਪਸ਼ਨ ਜਿਹੜਾ ਹੈ, ਕਿਉਂਕਿ ਕੁਝ ਦਿਨ ਪਹਿਲਾਂ ਅਕਤੂਬਰ ਪਿਛਲੇ ਚੌਵੀ ਦੇ ਅੰਦਰ ਹੀ ਖੁਦ ਇਹਨਾਂ ਦੀ ਵਿਜੀਲੈਂਸ ਨੇ ਇੱਥੇ ਜੇਈਜ਼ ਦੇ ਉੱਤੇ ਪਰਚੇ ਕੀਤੇ ਆ, ਚਾਰ ਚਾਰ ਕਰੋੜ ਰੁਪਏ ਕੈਸ਼ ਕਢਾ ਕੇ ਉਹ ਆਪਣੇ ਆਪਣੇ ਨਾਲ ਲਈ ਫਿਰਦੇ ਆ। ਸਾਡੀ ਜਿੱਥੇ ਆ ਆਤਮ ਸਨਮਾਨ ਦੀ, ਸਾਡੇ ਕਾਉਂਸਲਰ ਦੇ ਸਨਮਾਨ ਤੇ ਲੋਕਾਂ ਦੇ ਕੰਮਾਂ ਦੀ ਲੜਾਈ ਹੈ, ਉਹ ਜਾਰੀ ਰਹੂਗੀ ਉਦੋਂ ਤਾਈਂ ਜਦੋਂ ਤਾਈਂ ਆ ਕੇਸ ਜਿਹੜੇ ਕੀਤੇ ਵਿਡਰਾਅ ਨਹੀਂ ਹੁੰਦੇ। ਤੇ ਉਸ ਗੱਲ ਦੀ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਵੀ ਤੁਸੀਂ ਜੇ ਇੱਥੇ ਬੈਠੋਗੇ ਤੇ ਤੁਹਾਡੇ ਕੰਮ ਨਹੀਂ ਹੋਣਗੇ, ਤੁਹਾਡੇ ਜੇਈ ਜਿਹੜੇ ਹੈ ਉਹ ਤੁਹਾਡੇ ਟੈਲੀਫੋਨ ਨਹੀਂ ਚੱਕਣਗੇ, ਉਹਨਾਂ ਦੀ ਮੈਂ ਸਮਝਦਾ ਵੀ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਾਉਂਸਲਰ ਤੋਂ, ਕਾਉਂਸਲਰ ਤੋਂ ਨਾ ਮੰਗਣ ਤੇ ਲੁਧਿਆਣੇ ਦੇ ਜਨਤਾ ਤੋਂ ਜ਼ਰੂਰ ਮਾਫੀ ਮੰਗਣੀ ਚਾਹੀਦੀ ਹੈ। ਤੇ ਇਹਦਾ ਜਿਹੜਾ ਪੱਕਾ ਇਲਾਜ ਹੈ, ਆਹ ਤਾਂ ਹੈ ਇਹਨਾਂ ਦੇ ਵਿਵਹਾਰ ਦਾ ਇਲਾਜ, ਜਿਹੜਾ ਪੱਕਾ ਇਲਾਜ ਹੈ ਉਹਦੇ ਵਾਸਤੇ ਅਸੀਂ ਕੇਂਦਰ ਸਰਕਾਰ ਨੂੰ, ਮੈਂ ਧੀਮਾਨ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਦੇਬੀ ਜੀ ਨੂੰ, ਮੈਡਮ ਪੂਨਮ ਜੀ ਨੂੰ, ਸਰੀਨ ਸਾਹਿਬ ਸਾਰੇ ਬੈਠੇ ਹੈ, ਬਿੱਟੂ ਜੀ ਵੀ ਆ ਜਾਣਗੇ, ਸਾਰੇ ਅਸੀਂ ਜਾ ਕੇ ਖੁਦ ਮਿਲ ਕੇ ਟਾਈਮ ਲੈ ਕੇ ਜਾ ਕੇ ਗੱਲ ਵੀ ਕਰਾਂਗੇ। ਪਰ ਇੱਕ ਅਸੀਂ ਐਪਲੀਕੇਸ਼ਨ ਵੀ ਉਹਨਾਂ ਨੂੰ ਲਿਖ ਕੇ ਚਿੱਠੀ ਵੀ ਪਾਵਾਂਗੇ ਵੀ ਲੁਧਿਆਣਾ ਦੇ ਅੰਦਰ ਜੋ ਸਮਾਰਟ ਸਿਟੀ ਦੇ ਪੈਸੇ ਆਏ ਕਰੀਬਨ ਅਠਾਰਾਂ ਸੌ ਕਰੋੜ ਰੁਪਏ, ਉਹਦਾ ਫੌਰੀ ਤੌਰ ਤੇ ਟਾਈਮ ਬਾਉਂਡ ਪੰਦਰਾਂ ਵੀਹ ਦਿਨਾਂ ਦਾ ਮੈਕਸਿਮਮ ਮਹੀਨੇ ਦੇ ਅੰਦਰ ਅੰਦਰ ਉਹਦਾ ਆਡਿਟ ਕਰਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆਵੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਕਿਉਂ ਜਿਹੜੇ ਹੈ ਮੇਅਰ ਸਾਹਿਬ ਆ ਇੰਨੇ ਕਿਉਂ ਗਰਮ ਹੋ ਰਹੇ ਹੈ ਛੋਟੀ ਜਿਹੀ ਗੱਲ ਵਾਸਤੇ ਜਿਹੜੇ ਲੋਕ ਆਪਣਾ ਜਵਾਬ ਮੰਗਦੇ ਹੈ। ਤੇ ਇਸ ਨੂੰ ਲੈ ਕੇ ਅੱਜ ਸਾਡੇ ਵਰਕਰ ਸਾਥੀ ਤੇ ਜਿਹੜੇ ਪਬਲਿਕ, ਆਮ ਪਬਲਿਕ ਜਿਹੜੀ ਆ ਕੇ ਰਾਤ ਨੂੰ ਇੱਥੇ ਦਿਨੇ ਚਾਰ ਦਿਨਾਂ ਤੋਂ ਧਰਨਾ ਲਾ ਰਹੇ ਹੈ, ਮੈਂ ਸਾਰਿਆਂ ਦਾ ਆਭਾਰੀ ਵੀ ਹਾਂ ਤੇ ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ, ਕਿਉਂਕਿ ਆਹ ਮਸਲਾ ਸਿਰਫ ਇੱਕ ਬੀਜੇਪੀ ਦੇ ਕਾਉਂਸਲਰਸ ਦੇ ਸਨਮਾਨ ਦਾ ਨਹੀਂ, ਆਹ ਲੁਧਿਆਣੇ ਦੇ ਅੰਦਰ ਕੰਮਾਂ ਦੇ ਉੱਤੇ ਪਹਿਰਾ ਦੇਣ ਦੀ ਲੋੜ ਹੈ। ਉਹਦੇ ਵਾਸਤੇ ਸਾਰੇ ਅਸੀਂ ਮਿਲ ਜੁਲ ਕੇ ਤੇ ਇੱਕ ਸੰਦੇਸ਼ ਜਾਊਗਾ ਪੂਰੇ ਪੰਜਾਬ ਦੇ ਅੰਦਰ ਵੀ ਲੋਕਤੰਤਰ ਦੇ ਅੰਦਰ ਅਹੰਕਾਰ ਨਹੀਂ ਚੱਲ ਸਕਦਾ। ਇਹਦੇ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਏ ਸਾਂ। Thank you.
Sir, Jakhar ਸਾਹਿਬ, ਇਹ ਧਰਨਾ ਹਜੇ ਤੱਕ ਜਾਰੀ ਹੋਊਗਾ? ਇਹ ਮਾਫੀ ਮੰਗਾਉਣਾ ਚਾਹੁੰਦੇ ਮੇਰੇ ਤੋਂ, ਮੈਂ ਇਹ ਮੁੱਦਾ ਖਤਮ ਕੀਤਾ।
ਦੇਖੋ, ਮੁੱਦਾ ਸਭ ਤੋਂ ਪਹਿਲਾਂ ਚਾਹੀਦਾ ਜੀ, ਪਹਿਲਾਂ ਤਾਂ ਕੇਸ ਵਿਡਰਾਅ ਕੀਤਾ, ਜਿਹੜਾ ਕੈਂਸਲ ਕੀਤਾ ਜਾਵੇ ਜਿਹੜਾ ਕੇਸ ਕੀਤਾ ਹੈ। ਤੇ ਆ ਮਾਫੀ ਹੈ, ਅਸੀਂ ਨਹੀਂ ਕਹਿੰਦੇ ਵੀ ਆ ਕੇ ਤੁਸੀਂ ਪੂਨਮ ਜੀ ਤੋਂ ਮਾਫੀ ਮੰਗੋ ਜਾਂ ਧੀਮਾਨ ਸਾਹਿਬ ਤੋਂ ਮਾਫੀ ਮੰਗੋ, ਜਨਤਾ ਤੋਂ ਮਾਫੀ ਮੰਗੋ ਸਾਹਿਬ। ਇਹ ਕੋਈ ਆਪਣੇ ਕੰਮ ਵਾਸਤੇ ਨਹੀਂ ਉੱਥੇ ਗਏ ਸੀ, ਸਾਡੇ ਕਾਉਂਸਲਰ ਸਾਹਿਬਾਨ ਕੋਈ ਆਪਣੇ ਕੰਮਾਂ ਵਾਸਤੇ ਨਹੀਂ ਗਏ ਸੀਗੇ, ਉਹ ਉੱਥੇ ਗਏ ਸੀਗੇ ਲੋਕਾਂ ਦੇ ਕੰਮਾਂ ਵਾਸਤੇ ਕਿ ਉੱਥੇ ਜਿਹੜਾ ਨਾ ਪਾਣੀ ਗੋਡੇ ਗੋਡੇ ਖੜਾ ਹੈ, ਕੋਈ ਸੀਵਰ ਨਹੀਂ ਚੱਲ ਰਿਹਾ, ਕੋਈ ਉੱਥੇ ਫੋਗਿੰਗ ਵਾਲੀ ਮਸ਼ੀਨਸ ਨਹੀਂ ਜਾ ਰਹੀਆਂ, ਕੋਈ ਲਾਈਟਾਂ ਨਹੀਂ ਚੱਲ ਰਹੀਆਂ, ਜਿਹੜੀ ਨਾਰਮਲ ਜਿਹੜਾ ਕੰਮ ਹੈ ਮਿਊਨਿਸਪਲ ਕਾਰਪੋਰੇਸ਼ਨ ਦਾ, ਉਹ ਕੰਮ ਜਿਹੜੇ ਰੁਕੇ ਪਏ ਹੈ, ਉਹ ਕੌਣ ਕਰੂਗਾ ਸਰ? ਭਗਵੰਤ ਮਾਨ ਜੀ ਤਾਂ ਆ ਕੇ ਚੁਟਕਲੇ ਸੁਣਾ ਕੇ ਚਲੇ ਜਾਂਦੇ ਹੈ, ਕਰੂਗਾ ਕੌਣ ਕੰਮ ਉਹਦੇ ਵਾਸਤੇ?
ਜਾਖੜ ਸਾਹਿਬ, ਜਿਹੜੀਆਂ ਸਰਕਾਰ ਹੋਣ ਤੋਂ ਬਾਅਦ ਸੜਕਾਂ ਬਣੀਆਂ ਨੇ ਸ਼ਹਿਰ ਦੇ ਵਿੱਚ, ਉਹ ਸੜਕਾਂ ਦੇ ਹਾਲਾਤ ਬਹੁਤ ਖਸਤਾ ਹੋ ਗਏ ਨੇ। ਉਹਨਾਂ ਤੋਂ ਹੀ ਭਾਰਤੀ ਜਨਤਾ ਪਾਰਟੀ ਕੋਈ ਐਜੀਟੇਸ਼ਨ ਕਰੇਗੀ, ਕੋਈ ਗਵਰਨਰ ਸਾਹਿਬ ਤੱਕ ਗੱਲ ਲੈ ਕੇ ਜਾਊਗੀ ਆਪਣੀ?
ਗਵਰਨਰ ਸਾਹਿਬ ਤਾਂ ਨਹੀਂ ਸਾਹਿਬ, ਹੈ ਤਾਂ ਗਵਰਨਰ ਸਾਹਿਬ ਕੋਲ ਤਾਂ ਚਲੋ ਇੱਕ ਮੈਨੀਫੈਸਟੋ ਸਾਡਾ ਆਪਣਾ ਇੱਕ ਤਰੀਕਾ ਲੋਕਾਂ ਦਾ ਰੋਸ ਜ਼ਾਹਿਰ ਕਰਨ ਦਾ। ਆਹ ਤਾਂ ਸੜਕਾਂ ਤੇ ਆਪ ਨੂੰ ਘੁਲਣਾ ਪਊਗਾ ਸਭ ਸਾਨੂੰ, ਆਹ ਤਾਂ ਲੋਕਾਂ ਨੂੰ ਜਾਗਰੂਕ ਕਰਨਾ ਜਾਗਰੂਕ ਕਰਨਾ ਪਊਗਾ ਸਾਨੂੰ, ਤੇ ਉਹ ਅਸੀਂ ਕਰਕੇ, ਚਾਹੇ ਇਹ ਧਰਨੇ ਹੈ, ਪ੍ਰਦਰਸ਼ਨ ਹੈ, ਸਾਰਿਆਂ ਨੂੰ ਅਸੀਂ ਤਗੜੇ ਹੋ ਕੇ ਇਹਦੇ ਵਾਸਤੇ ਲੱਗੇ ਕਰ ਰਹੇ ਸਾਂ।
ਵਾਰਡ ਵਾਈਜ਼ ਐਜੀਟੇਸ਼ਨ ਸ਼ੁਰੂ ਕਰ।
ਆਲਰੇਡੀ ਆਹ ਧੀਮਾਨ ਸਾਹਿਬ ਨੇ ਅੰਦਰ ਵੀ ਦੱਸਿਆ ਕਿ ਅਸੀਂ ਕੱਲ੍ਹ ਤੋਂ ਵਾਰਡ ਵਾਈਜ਼ ਵੀ ਜਿੱਥੇ ਜਿੱਥੇ ਆ ਪ੍ਰੋਬਲਮਸ ਆ ਰਹੀਆਂ, ਉੱਥੇ ਚੌਂਕਾਂ ਤੇ ਬੈਠ ਕੇ ਸਾਰੇ ਧਰਨੇ ਪ੍ਰਦਰਸ਼ਨ ਸਾਰਾ ਕੁਝ ਹੀ ਹੋਊਗਾ। ਡੈਮੋਕ੍ਰੇਸੀ ਦਾ ਹੀ ਤਰੀਕਾ ਹੈ ਸਾਹਿਬ। ਆਹ ਡੈਮੋਕ੍ਰੇਸੀ ਦੇ ਲੋਕਾਂ ਦੀ ਜਦੋਂ ਆਵਾਜ਼ ਨਿਕਲੀ ਸਾਹਿਬ, ਚਾਹੇ ਕਿੰਨੇ ਅਹੰਕਾਰੀ ਸਰਕਾਰ ਹੋਵੇ, ਚਾਹੇ ਕਿੰਨੇ ਹੈਲੀਕਾਪਟਰਾਂ 'ਚ ਤੁਰੇ ਫਿਰਦੇ ਰਹਿਣ, ਉਹਨਾਂ ਨੂੰ ਤਾਂ ਸੜਕਾਂ ਭੁੱਲ ਗਈਆਂ ਭਗਵੰਤ ਮਾਨ ਜੀ ਨੂੰ, ਕਿਉਂਕਿ ਉਹ ਉਡਨ ਖਟੋਲਾ ਉਹਨਾਂ ਦੇ ਹੱਥ ਹੈ, ਚੜ੍ਹੇ ਫਿਰਦੇ ਸਾਰੇ ਦਿਨ। ਤੇ ਸੜਕਾਂ ਵਾਲਾ ਜਦੋਂ ਲੋਕ ਕਹਿਣਗੇ, ਉਹਦੇ ਬਾਅਦ ਉਹਨਾਂ ਨੂੰ ਵੀ ਯਾਦ ਆਊਗਾ।
ਜਾਖੜ ਸਾਹਿਬ ਨੇ ਕਰਪਸ਼ਨ ਕੈਂਸਰ ਦੀ ਗੱਲ ਕੀਤੀ ਹੈ ਤੇ ਸੰਜੀਵ ਅਰੋੜਾ ਦੇ ਉੱਪਰ ਖੁਦ ਈਡੀ ਦਾ ਮਾਮਲਾ ਦੋ ਹਜ਼ਾਰ ਚੌਵੀ ਚ ਮਾਮਲਾ ਦਰਜ ਸੀ, ਤਾਂ ਅ, ਉਹੀ ਰਿਤੇਸ਼ ਇੰਡਸਟਰੀ ਦਾ ਮਾਮਲਾ, ਲੈਂਡ ਪੂਲਿੰਗ ਦਾ ਵੀ ਮਾਮਲਾ ਸਾਹਮਣੇ ਆਇਆ ਸੀ, ਉਹਦੇ ਮਾ- ਮੰਤਰੀ ਦੇ ਉੱਪਰ ਖੁਦ ਮਾਮਲਾ ਦਰਜ ਸਾਹਮਣੇ ਆਇਆ ਸੀ।
ਜਾਖੜ ਸਰ, ਜਾਖੜ ਸਰ, ਇੱਕ ਵੀਡੀਓ ਉਹਨਾਂ ਵੱਲੋਂ।
ਦੇਖੋ ਸਾਹਿਬ, ਮੈਂ ਤਾਂ ਇੰਨਾ ਹੀ ਕਹੂੰਗਾ ਵੀ ਜੇ ਲੋਕ ਆਵਾਜ਼ ਉਠਾਣਗੇ ਤਾਂ ਉਹਦਾ ਅਸਰ ਤਾਂ ਹੁੰਦਾ ਸਰ। ਮੈਂ ਤਾਂ ਕੱਲ੍ਹ ਇੱਕ ਮਾੜੀ ਜਿਹੀ ਪ੍ਰੈਸ ਕਾਨਫਰੰਸ ਕੀਤੀ ਸੀ, ਇੰਨੇ 'ਚ ਉਹਨਾਂ ਨੂੰ ਆਪਣੀ ਡਿਊਟੀਜ਼ ਯਾਦ ਆ ਗਈ ਵੀ ਮੈਂ ਤਾਂ ਜਨਤਾ ਦੀ ਸੇਵਾ ਵਾਸਤੇ ਮੰਤਰੀ ਬਣਿਆ। ਮਹੀਨੇ ਯਾਦ ਨਹੀਂ ਆਇਆ ਉਹਨਾਂ ਨੂੰ, ਕੱਲ੍ਹ ਇੱਕ ਮਾੜੀ ਜਿਹੀ ਪ੍ਰੈਸ ਕਾਨਫਰੰਸ 'ਚ ਉਹਨਾਂ ਨੂੰ ਯਾਦ ਆ ਗਿਆ। ਪਰ ਮੈਂ ਤੁਹਾਡੇ ਰਾਹੀਂ, ਦੇਖੋ, ਮੈਂ ਉਹਨਾਂ ਨੂੰ ਬੜਾ ਅੱਛਾ ਨੇਕ ਇਨਸਾਨ ਸਮਝਦਾ, ਮੇਰੀ ਜਿਹੜੀ ਮੁਲਾਕਾਤ ਹੈ, ਬੜੇ ਨੇਕ ਇਨਸਾਨ ਹੈ। ਪਰ ਮੈਂ ਤੁਹਾਡੇ ਰਾਹੀਂ ਪੁੱਛਣਾ ਚਾਹੂੰਗਾ ਜਾਂ ਦੱਸਣਾ ਚਾਹੂੰਗਾ ਅਰੋੜਾ ਸਾਹਿਬ ਨੂੰ, ਅਰੋੜਾ ਸਾਹਿਬ, ਕੰਪਨੀਆਂ ਤੋਂ ਅਸਤੀਫਾ ਦੇਣ ਨਾਲ ਖਹਿੜਾ ਛੁੱਟਣਾ ਨਹੀਂ ਸਾਹਿਬ।
ਆਹ ਤਾਂ ਜਵਾਬਦੇਹੀ ਇਹ ਬਾਤ ਜੋ ਚੱਲੀ ਹੈ ਨਾ ਸਾਹਿਬ, ਬਹੁਤ ਦੂਰ ਤੋਂ ਲੱਗ ਜਾਏਗੀ। ਅਜੇ ਆ ਖਤਮ ਨਹੀਂ ਹੋਇਆ। ਜਿਵੇਂ ਆ ਕਹਿੰਦੇ ਸੀ ਨਾ ਵੀ ਆ ਤਾਂ ਅੱਜ ਕਹਿ ਰਹੇ ਹੈ ਹਮਾਰਾ ਯੁੱਧ ਨਸ਼ੋਂ ਕੇ ਵਿਰੁੱਧ ਖਤਮ ਨਹੀਂ ਹੁਆ, ਆ ਸਾਡੇ ਵਾਲਾ ਤਾਂ ਅਜੇ ਚਾਲੂ ਹੈ। ਅਜੇ ਆਗੇ ਆਗੇ ਦੇਖੀਏ ਅਰੋੜਾ ਸਾਹਿਬ ਹੋਤਾ ਕਿਆ ਹੈ।
ਜਾਖੜ ਜਾਖੜ
ਇੱਥੇ ਤਾਂ ਬਹੁਤ ਸਾਰੀਆਂ ਗੱਲਾਂ
ਜਾਖੜ ਸਾਹਿਬ, ਨਗਰ
ਸਾਹਿਬ, ਜਿਹੜੀ ਇਹ
ਕਰਨੀਆਂ ਪੈਣ।
ਨਿਗਮ ਦੇ ਵਿੱਚ ਧਰਨਾ ਲਗਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਤੇ
ਮੇਅਰ ਵਾਲੀ ਇਸ਼ੂ ਦੀ ਗੱਲ ਹੈ, ਉਹਦੇ ਵਿੱਚ ਵੀਡੀਓ ਇੱਕ ਸਾਹਮਣੇ ਆਈ ਹੈ।
ਇੱਕ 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 ਗੱਲ ਕਰਨੀ।
ਸ਼੍ਰੋਮਣੀ ਅਕਾਲੀ ਦਲ ਵੀ ਆਈ, ਕਾਂਗਰਸ ਵੀ ਆਈ ਵਿੱਚ।
ਇੱਕ ਮਿੰਟ, ਉਹਦੇ ਵਿੱਚ
ਕੀ ਕਹਿਣਾ ਚਾਹੁੰਦੇ ਵੀ ਵਿਧਾਨ ਸਭਾ 'ਚ ਹੁਣ ਇੱਕ ਮੰਚ ਤੇ ਕਿਤੇ ਨਾ ਕਿਤੇ ਇਕੱਠੇ ਦਿਖੋਗੇ, ਜਿਵੇਂ ਧਰਨੇ ਦੇ ਵਿੱਚ ਇਕੱਠੇ ਆ ਗਏ, ਸ਼੍ਰੋਮਣੀ ਅਕਾਲੀ ਦਲ ਵੀ ਨਾਲ ਆਈ ਹੈ?
ਦੇਖੋ, ਲੋਕਾਂ ਦੀ ਆਵਾਜ਼ 'ਚ ਲੋਕਾਂ 'ਚ ਜਾ ਕੇ ਚਿੱਟੇ ਲੀੜੇ ਪਾਉਣ ਨਾਲ ਲੀਡਰ ਨਹੀਂ ਬਣਦਾ ਸਾਹਿਬ। ਲੀਡਰ ਅੱਜ ਕੱਲ੍ਹ ਬਾਰਾਂ ਸੌ ਰੁਪਈਏ 'ਚ ਫਲੈਕਸ ਬੋਰਡ ਲੱਗਦਾ ਹੈ, ਨਏ ਸਾਲ ਕੀ ਵਧਾਈ, ਉਹ ਲੀਡਰ ਤਿਆਰ ਹੈ ਸਾਹਿਬ। ਉਹਨਾਂ ਨੂੰ ਲੋਕ ਲੀਡਰ ਨਹੀਂ ਮੰਨਦੇ। ਲੀਡਰ ਉਹ ਹੈ ਜਿਹੜਾ ਲੋਕਾਂ ਦੀ ਆਵਾਜ਼ ਚੱਕੂਗਾ। ਕੋਈ ਚੱਕ ਲਵੇ ਸਾਹਿਬ, ਨਾਲ ਆ ਜਾਣ ਮੋਸਟ welcome, ਨਹੀਂ ਨਾਲ ਆਉਂਦੇ ਉਹਨਾਂ ਦੀ ਖੁਸ਼ੀ ਹੈ, ਲੋਕ ਆਪੇ ਆਪ ਘਰੇ ਭੇਜ ਦੇਣਗੇ। ਤੇ ਉਹ ਤਾਂ ਲੀਡਰ ਨੂੰ ਲੋਕਾਂ ਦੇ ਨਾਲ ਖੜਨਾ ਪਊਗਾ, ਲੋਕਾਂ ਦੀ ਗੱਲ ਕਰਨੀ ਪਊਗੀ ਸਾਹਿਬ। ਤੇ ਆਹ ਜਿਹੜੇ ਹੈ ਲੋਕਾਂ ਦੀ ਆਵਾਜ਼ ਕਰਕੇ ਆਹ ਜਿਹੜੀ ਇਹਨਾਂ ਨੇ ਲੈਂਡ ਪੂਲਿੰਗ ਵਾਲਾ ਚਲਾਇਆ, ਆਹ ਤੁਹਾਡੇ ਸਾਹਮਣੇ ਮੈਂ ਦੁਕਾਨ ਬੰਦ ਹੁੰਦੀ ਦਿਖਾਊਂਗਾ। ਮੈਂ ਇੱਥੇ ਦੇ ਲੀਡਰਾਂ ਨੂੰ ਇੱਕ ਹੋਰ ਵੀ, ਕਿਉਂਕਿ ਆਹ ਇਸ਼ੂ ਤਾਂ ਨਹੀਂ ਇਹਦੇ ਨਾਲ, ਉਹਦੇ ਵਾਸਤੇ ਅਸੀਂ ਅੱਡ ਕੌਨ ਕਰਾਂਗੇ ਇੱਕ ਪ੍ਰੈਸ ਕਾਨਫਰੰਸ। ਪਰ ਮੈਂ ਕਹਿਣਾ ਚਾਹੂੰਗਾ, ਕਿਉਂਕਿ ਇੱਥੇ ਬਹੁਤ ਸਾਰੇ ਵਪਾਰੀ ਵਰਗ ਇੱਥੇ ਹੀ ਬੈਠਾ ਜੀ ਸਾਰਾ ਹੀ, ਤੇ ਉਹਨਾਂ 'ਚ ਬਿਲਡਰ ਵੀ ਬਹੁਤ ਸਾਰੇ ਹੈ। ਦੇਖਿਓ ਕਿਤੇ ਐਵੇਂ ਭੁਲੇਖੇ 'ਚ ਆ ਕੇ ਲਾਲਚ ਕੋਈ ਲੈ ਕੇ ਤੇ ਆਹ ਜ਼ਮੀਨਾਂ ਨੂੰ ਹੱਥ ਨਾ ਪਾ ਲਿਓ। ਆਹ ਜਿਹੜੀ ਲੈਂਡ ਪੂਲਿੰਗ ਦੇ ਨਾਂ 'ਚ ਹੈ, ਇਹ ਤਾਂ ਤੁਰ ਜਾਣਗੇ ਤੇ ਤੁਹਾਨੂੰ ਭੁਗਤਣਾ ਪਊਗਾ।
ਜਾਖੜ ਸਾਹਿਬ,
ਇਸ ਕਰਕੇ ਮੇਰੀ ਸਾਰਿਆਂ ਨੂੰ ਇੱਕ ਆ ਵਾਰਨਿੰਗ ਸਮਝ ਲਓ, ਇੱਕ ਰਾਏ ਹੈ। ਉਹ ਕਹਿੰਦੇ ਨਾ ਪਰ unsolicited advice is never welcome. ਇਸ ਕਰਕੇ ਮੈਂ ਕਹਿੰਦਾ ਵੀ ਧਿਆਨ ਕਰ ਲਿਓ, ਬਾਅਦ 'ਚ ਜਵਾਬਦੇਹੀ ਹੋਊਗੀ।
ਜਾਖੜ ਸਾਹਿਬ, ਜਿਹੜੇ ਇਸ਼ੂ ਵਾਸਤੇ ਅੱਜ ਇੱਥੇ ਆਏ ਹੋ, ਮੇਅਰ ਵੱਲੋਂ ਇੱਕ ਵੀਡੀਓਜ਼ ਕੁਝ ਦਿਖਾਈਆਂ ਗਈਆਂ ਸੀਗੀਆਂ ਮੀਟਿੰਗ ਦੇ ਵਿੱਚ ਤੇ ਉਹਨਾਂ ਵੱਲੋਂ ਇਹ ਬਲੇਮ ਬੀਜੇਪੀ ਕਾਉਂਸਲਰਸ ਤੇ ਲਾਇਆ ਗਿਆ ਕਿ ਬੀਜੇਪੀ ਕਾਉਂਸਲਰ ਵੱਲੋਂ ਨਿਊਸੈਂਸ ਕ੍ਰੀਏਟ ਕੀਤੀ ਗਈ ਤੇ ਐਫ ਆਈ ਆਰ ਜਿਹੜੀ ਰਜਿਸਟਰ ਹੋਈ ਹੈ।
ਸਾਹਿਬ, ਜਦੋਂ ਲੋਕਾਂ ਦੀ ਗੱਲਾਂ ਲੈ ਕੇ ਜਾਓਗੇ, ਸੱਤਾ 'ਚ ਜਿਹੜਾ ਕੁਰਸੀ ਤੇ ਬੈਠਾ ਹੁੰਦਾ ਉਹਨੂੰ ਨਿਊਸੈਂਸ ਹੀ ਲੱਗਦਾ ਸਾਹਿਬ। ਜਦੋਂ ਕੜਵੇ ਸਵਾਲ ਪੁੱਛੇ ਜਾਂਦੇ ਨੇ, ਉਹ ਨਿਊਸੈਂਸ ਹੀ ਹੁੰਦੀ ਹੈ ਸਾਹਿਬ। ਨਿਊਸੈਂਸ ਦੀ ਪਰਿਭਾਸ਼ਾ ਕੀ ਹੈ? ਆਹ ਪਰਿਭਾਸ਼ਾ ਹੈ ਵੀ ਜਦੋਂ ਤੁਸੀਂ ਕਰੜੇ ਸਵਾਲ, ਚੁੱਭਦੇ ਸਵਾਲ ਪੁੱਛੋਗੇ ਕਿ ਦੱਸੋ ਜੀ ਸਾਡੇ ਉੱਤੇ ਕਿਹੜਾ ਕੰਮ ਹੋਇਆ, ਤਾਂ ਉਦੋਂ ਨੂੰ ਚੁੱਭਦੇ ਸਾਹਿਬ। Thank you.
ਨਹੀਂ, ਸਾਡਾ ਮੁੰਡਾ ਅੱਡਾ ਨਹੀਂ ਹੈ।
ਸਰ, ਜੇ ਕੇਸਿਸ ਵਾਪਸ ਨਹੀਂ ਲੈ ਰਹੇ ਫਿਰ ਇਵੈਂਚੁਅਲੀ ਕੀ ਹੋਊਗਾ ਬੀਜੇਪੀ ਦੇ?
ਇਵੈਂਚੁਅਲੀ ਆਈਏ ਸਾਹਿਬ, ਸਾਡੇ ਪ੍ਰਦਰਸ਼ਨ ਅਸੀਂ ਵਾਰਡਾਂ 'ਚ ਲੈ ਕੇ ਜਾਵਾਂਗੇ, ਚਾਲੂ ਰਹੂਗਾ ਸਰ, ਹੋਰ ਕੀ
ਇੱਥੇ ਰਹੇਗਾ।
ਜਾਂ ਜ਼ੋਨ ਜ਼ੋਨ ਵਾਈਜ਼ ਹੀ?
ਦੇਖੋ ਤਾਂ ਜਿਸ ਤਰ੍ਹਾਂ it is not a static thing ਸਾਹਿਬ, ਇਵੋਲਵ ਹੁੰਦੀ ਹੈ ਸਾਰੀ ਗੱਲ।
ਗ੍ਰਿਫਤਾਰੀਆਂ ਦਵਾਂਗੇ ਜੀ ਫਿਰ, ਗ੍ਰਿਫਤਾਰ ਕਰ ਲਓ ਤਾਂ।
ਇੱਕ ਮਿੰਟ ਯਾਰ, ਸਾਰੇ ਨਾ ਇਸ ਤਰ੍ਹਾਂ ਨਾ ਕਰੋ ਪਲੀਜ਼,
ਸਰ, ਚਾਰ ਜ਼ੋਨ ਹੈ।
ਸਰ, ਪੰਜਾਬ ਸਾਹਿਬ ਇੱਕ ਅਰੈਸਟ ਦਾ ਮਸਲਾ ਚੱਲ ਰਿਹਾ ਕਿ ਅਰੈਸਟ ਅੱਗੋਂ ਕਿੱਦਾਂ ਦੇਖ ਰਹੇ ਹੋ?
ਇੱਕ ਇੱਕ ਕਰਕੇ ਪਲੀਜ਼। ਹਾਂਜੀ,
ਜਿਹੜਾ ਪਰਚਾ ਦਰਜ ਹੋਇਆ, ਉਹਦੇ ਅਰੈਸਟ ਨੂੰ ਲੈ ਕੇ ਕੀ ਦੇਖ ਰਹੇ ਹੋ?
ਮੈਂ ਦੇਖ ਰਿਹਾ ਪਰਚਾ ਕੈਂਸਲ ਹੋਣਾ ਚਾਹੀਦਾ ਸਾਹਿਬ। ਆ ਮੈਂ ਆਹ ਦੇਖ ਰਿਹਾ ਪਰਚਾ ਕੈਂਸਲ ਹੋਊਗਾ ਸਾਹਿਬ, ਤੇ ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਊਗਾ। ਮੈਂ ਸਮਝਦਾ ਵੀ ਮਨ ਤਾਂ ਅੱਜ ਉਮੀਦ ਸੀ ਵੀ ਇੱਥੇ ਭਗਵੰਤ ਮਾਨ ਜੀ ਆਏ ਤਾਂ ਘੱਟੋ ਘੱਟ ਆਪਣੇ ਆਪ ਨੂੰ ਸਪੀਚ ਮੈਂ ਉਹਨਾਂ ਦੀ ਸੁਣ ਰਿਹਾ ਸੀਗਾ, ਉਹ ਕਹਿੰਦੇ ਸੀ ਮੈਨੂੰ ਤੁਸੀਂ ਪਰਿਵਾਰ ਦਾ ਮੁਖੀਆ ਚੁਣਿਆ ਤੇ ਮੁਖੀਆ ਵਾਲਾ ਕੋਈ ਬਿਹੇਵ ਤਾਂ ਕਰੋ, ਤੁਹਾਨੂੰ ਨਹੀਂ ਦਿਸਦਾ ਕੀ ਹੋ ਰਿਹਾ ਇੱਥੇ?
ਪਰ ਮੇਅਰ ਸਾਹਿਬਾ ਨੇ ਬਿਲਕੁਲ ਇਹ ਸਪਸ਼ਟ ਕੀਤਾ ਪ੍ਰੈਸ ਮੀਟਿੰਗ ਕਿ ਮੈਂ ਮਾਫੀ ਨਹੀਂ ਮੰਗਣੀ, ਮੇਰੀ
ਚਲੋ ਮੇਅਰ ਸਾਹਿਬਾ, ਚਲੋ ਨਾ
ਸਕੂਲਾਂ ਦੇ ਵਿੱਚ ਸਰ,
ਗਲਤੀ ਨਹੀਂ ਹੈ।
ਮੰਗਣ ਸਾਹਿਬ।
ਸਕੂਲ ਦੇ ਵਿੱਚ ਡਰੱਗਸ ਦਾ ਚੈਪਟਰ ਪੜ੍ਹਾਇਆ ਜਾਏਗਾ। ਹੁਣ ਯੁੱਧ ਨਸ਼ਾ ਵਿਰੁੱਧ ਸਰਕਾਰ ਚਲਾ ਰਹੀ ਹੈ, ਕਿਵੇਂ ਦੇਖਦੇ ਹੋ?
ਸਾਹਿਬ, ਤੁਸੀਂ ਆ ਬਹੁਤ ਇਸ਼ੂ ਅੱਡ ਜਾਂਦਾ ਰਹੂਗਾ। ਮੈਂ ਤਾਂ ਇੰਨੀ ਗੱਲ ਕਹੂੰਗਾ ਵੀ ਤੁਸੀਂ ਇਹਨਾਂ ਦਾ ਮਈ ਮਹੀਨੇ ਦਾ ਬਿਆਨ ਦੇਖ ਲਓ, ਜਿੱਥੇ ਆਹ ਭਗਵੰਤ ਮਾਨ ਜੀ ਅੱਜ ਦੂਜਾ ਫੇਜ਼ ਚਾਲੂ ਕਰਕੇ ਗਏ ਆ, ਕਹਿ ਰਹੇ ਸੀ ਨੜਿਨਵੇਂ ਪਰਸੈਂਟ, ਨੜਿਨਵੇਂ ਫੀਸਦੀ ਪਿੰਡਾਂ 'ਚ ਨਸ਼ਾ ਖਤਮ ਹੋ ਗਿਆ, ਫਿਰ ਕਿਉਂ ਗੀਤ ਗਾਉਂਦੇ ਫਿਰਦੇ ਸਨ? ਜੇ ਨਸ਼ਾ ਹੀ ਖਤਮ ਹੋ ਗਿਆ, ਫਿਰ ਕਿਉਂ ਗੀਤ ਗਾਉਂਦੇ ਫਿਰਦੇ? ਫਿਰ ਕਿਉਂ ਤੇਲ ਫੂਕ ਕੇ ਆਏ ਆ ਉਹਦਾ ਹੈਲੀਕਾਪਟਰ ਦਾ?
ਅੱਛਾ ਡਾਕਟਰ ਸਾਹਿਬ, ਇੱਕ ਪਾਸੇ ਤੁਸੀਂ ਕਰ ਰਹੇ ਹੋ ਵਕਾਲਤ ਅਕਾਲੀ ਦਲ ਦੀ, ਅਸ਼ਵਨੀ ਸ਼ਰਮਾ ਸਾਫ਼ ਕਹਿ ਗਏ ਕਿ ਅਸੀਂ ਇਕੱਲੇ ਲੜਾਂਗੇ, ਆਪੇ ਤੁਹਾਡਾ ਮਤਭੇਦ ਹੈ।
ਛੱਡੋ ਸਭ, ਉਹ ਅੱਡ ਮਸਲਾ, ਕੋਈ ਕਿਸੇ ਦਾ ਮਤਭੇਦ ਨਹੀਂ ਸਾਹਿਬ।
ਅੱਛਾ,
ਜੇ ਸਾਰੀਆਂ ਗੱਲਾਂ ਸੁਣੋਗੇ ਤੁਸੀਂ, ਜੇ ਸਿਰਫ ਉਹਨਾਂ ਨੇ ਕਿਸੇ ਨੇ ਇੱਕ ਨੇ ਲਾਈਨ ਕਹਤੀ, ਮੈਂ ਜਿਹੜੇ ਬੋਲ ਕੇ ਗਿਆ ਉਹਨੂੰ ਪੂਰਾ ਜੇ ਪੜ੍ਹੋਗੇ, ਸੁਣੋਗੇ, ਤੇ ਮੈਂ ਜਿਹੜਾ ਉੱਥੇ ਢੀਂਡਸਾ ਸਾਹਿਬ ਦੀ ਬਰਸੀ ਤੇ ਜਿਹੜਾ ਪੜ੍ਹਿਆ ਸੀ, ਉਹ ਮੇਰਾ ਟਵੀਟ ਕੱਢ ਲਓ, ਮੇਰਾ ਬਿਆਨ ਕੱਢ ਲਓ, ਸਾਰੀ ਗੱਲਾਂ ਤੁਹਾਡੇ ਸਾਹਮਣੇ ਆ ਜਾਣਗੀਆਂ।
ਸਮਝੌਤੇ ਦੀ ਕੋਈ ਆਸ ਨਹੀਂ ਹੈਗੀ।
ਅੱਜ ਮੈਂ ਇੱਕ ਪਾਸੇ ਤਾਂ ਕਹਿ ਰਹੇ ਹੋ ਨਾਲ ਆਏ ਖੜੇ ਹੈ, ਆਹ ਹੁਣੇ ਆਹ ਹੁਣੇ ਕਹਿ ਰਹੇ ਸੀ ਕਿ ਅਕਾਲੀ ਦਾ ਨਾਲ ਆਏ ਖੜੇ ਆ। ਮੈਂ ਕਿਹਾ ਜਿਨ੍ਹਾਂ ਨੇ ਲੋਕਾਂ 'ਚ ਜਾਣਾ ਸਭ ਆ ਕੇ ਸਭ ਤੁਹਾਡੇ ਗੱਲ ਕਰਾਂਗੇ ਇਸ ਤਰ੍ਹਾਂ।
Thank you ਜੀ, ਧੰਨਵਾਦ।
ਬੀਜੇਪੀ ਕਰ
ਇੱਥੇ ਮੰਗਾ ਲਓ ਨਾ ਮਾਈਕ, ਮਾਈਕ ਇੱਥੇ ਮੰਗਾ ਲਓ।
ਹੈਂ ਖਾਲਸਾ ਜੀ ਠੀਕ ਹੈ।
ਮੈਂ ਕਿਹਾ ਮਾਈਕ ਕਿੱਥੇ ਲੈਣੀ? ਠੀਕ ਹੈ। ਹੈਲੋ, ਮੈਂ ਕਿਹਾ ਮਾਈਕ
ਨਹੀਂ
ਹੈਲੋ
ਖਾਲਸਾ ਕਰੀਏ।
ਮਾਈਕ ਦੇ।
ਚਲੋ।
ਆ ਉੱਧਰ ਫੜ ਲਓ।
ਆ ਜਾ ਭਾਈ।
ਬੀਬੀ ਬੈਠੋ, ਬੀਬੀ ਜੀ ਬਹਿ ਜਾਓ।
ਮੇਰਾ ਮਾਈਕ ਕਿੱਥੇ ਆ?
ਮਾਈਕ ਆਜੋ, ਕੋਈ ਨਹੀਂ, ਆ ਜਾਓ। ਪੂਨਮ ਰਤੜਾ ਸਾਹਿਬ ਮਾੜੇ ਅੱਗੇ।